O I N P ਦਾ ਸੁਪਰ ਐਕਸਕਲੂਸਿਵ ਮੈਸਿਵ ਡਰਾਅ, ਬਹੁਤ ਵੱਡੀ ਖਬਰ ਹੈ। O I N P, Ontario Immigration Nominee Program ਦੇ ਵੱਲੋਂ ਦੋ ਹਜ਼ਾਰ ਛੱਬੀ ਦਾ ਪਹਿਲਾ ਡਰਾਅ ਕੰਡਕਟ ਕੀਤਾ ਗਿਆ ਹੈ ਤੇ ਇਹ ਡਰਾਅ ਬੇਹੱਦ ਖਾਸ ਹੈ। ਫੋਰਨ ਵਰਕਰ ਸਟਰੀਮ ਦੇ ਅੰਡਰ ਡਰਾਅ ਆਇਆ ਹੈ। Employer job offer foreign worker stream, employer job offer international student stream ਤੇ ਉਸ ਤੋਂ ਬਾਅਦ ਇਨ ਡਿਮਾਂਡ ਆਕੂਪੇਸ਼ਨਸ ਜਿਹੜੀ ਇਹਨਾਂ ਦੀ ਸਟਰੀਮਸ ਹੈ, ਉਹਦੇ ਅੰਡਰ ਵੀ ਡਰਾਅ। ਤੇ ਮੋਰ ਓਵਰ ਸਭ ਤੋਂ ਵੱਡੀ ਗੱਲ ਪਤਾ ਕੀ ਹੈ? ਇਕੱਤੀ ਦਸੰਬਰ ਦੋ ਹਜ਼ਾਰ ਪੱਚੀ ਨੂੰ R E D I ਜਿਹੜਾ ਇਹਨਾਂ ਦਾ ਪਾਇਲਟ ਪ੍ਰੋਜੈਕਟ ਸੀਗਾ, ਉਹ ਖਤਮ ਹੋ ਗਿਆ ਸੀਗਾ ਤੇ ਉਹਦੇ ਅੰਦਰ ਵੀ ਇਨਵੀਟੇਸ਼ਨ ਭੇਜੇ ਗਏ ਨੇ। ਸਿਰਫ ਚੌਂਤੀ ਸਕੋਰ ਦੇ ਉੱਤੇ ਇਨਵੀਟੇਸ਼ਨ ਭੇਜੇ ਗਏ ਨੇ ਪੀਆਰ ਵਾਸਤੇ। ਬਹੁਤ ਵੱਡੀ ਖਬਰ ਹੈ। ਤੇ ਸਭ ਤੋਂ ਵੱਡੀ ਗੱਲ ਐਕਸਕਲੂਸਿਵ ਕੀ ਹੈ ਕਿ ਭਈ ਜਿਹੜਾ ਇਹ ਇਨਵੀਟੇਸ਼ਨ ਆਇਆ ਹੈ, ਉਹ ਬਹੁਤ ਹੀ ਜ਼ਿਆਦਾ ਡਿਫਰੈਂਟ ਹੈ ਪਹਿਲਾਂ ਦੇ ਇਨਵੀਟੇਸ਼ਨਸ ਨਾਲੋਂ। ਕਿਵੇਂ ਡਿਫਰੈਂਟ ਹੈ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸਮਝਾਂਗੇ ਬੜੇ ਕੇਅਰਫੁਲੀ। ਇੱਕ ਇੱਕ ਸਟਰੀਮ ਦੇ ਵਿੱਚ, ਕਿਹੜੀ ਸਟਰੀਮ ਦੇ ਵਿੱਚ ਕਿੰਨੇ ਇਨਵੀਟੇਸ਼ਨ ਭੇਜੇ ਗਏ ਨੇ, ਕਿਹੜੇ ਐਨਓਸੀ ਕੋਡ ਦੇ ਅੰਡਰ ਭੇਜੇ ਗਏ ਨੇ, ਸਾਰਾ ਐਕਸਪਲੇਨ ਕਰਾਂਗਾ। ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ। ਤੁਹਾਡਾ ਤੁਹਾਨੂੰ ਡੈਡੀਕੇਟਿਡ ਚੈਨਲ ਹੈ ਜਿੱਥੇ ਸਿਰਫ ਅਸੀਂ ਤੁਹਾਡੀ ਗੱਲ ਕਰਦੇ ਹਾਂ, ਕੋਈ ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਪੀਆਰ ਦੇ ਉੱਤੇ ਮੈਂ ਪੂਰੀ ਸੀਰੀਜ਼ ਚਲਾ ਰਿਹਾ ਹਾਂ, ਵੀ ਜਰੂਰ ਚੈੱਕ ਆਊਟ ਕਰਿਓ। ਮਲਟੀਪਲ ਐਪੀਸੋਡ ਉਹਦੇ ਅਪਲੋਡ ਹੋ ਚੁੱਕੇ ਨੇ, ਡਿਸਕ੍ਰਿਪਸ਼ਨ ਦੇ ਵਿੱਚ ਉਹਦਾ ਲਿੰਕ ਦਿੱਤਾ ਹੋਇਆ, ਆਈ ਬਟਨ 'ਚ ਵੀ ਜਾ ਕੇ ਚੈੱਕ ਆਊਟ ਕਰਿਓ। ਤੁਸੀਂ ਆਪਣੇ ਆਪ ਹੀ ਪੀਆਰ ਦੀ ਐਪਲੀਕੇਸ਼ਨ ਮੂਵ ਕਰ ਸਕਦੇ ਹੋ ਜੇਕਰ ਉਹ ਸਾਰੇ ਐਪੀਸੋਡ ਦੇਖ ਲੈਂਦੇ ਹੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ employer job offer foreign worker stream ਦੀ ਗੱਲ ਕਰਦੇ ਹਾਂ। ਇਹਦੇ ਵਿੱਚ ਜਿਹੜੇ ਡਰਾਅ ਆਏ ਆ, ਉਹਦੇ ਵਿੱਚ ਇੱਕ ਸੌ ਉਨੱਤੀ ਇਨਵੀਟੇਸ਼ਨ ਭੇਜੇ ਗਏ ਨੇ ਤੇ ਟਾਰਗੇਟ ਡਰਾਅ ਜਿਹੜਾ ਸੀਗਾ, ਉਹ ਫਿਜ਼ੀਸ਼ੀਅਨਸ ਨੂੰ ਟਾਰਗੇਟ ਕਰਕੇ ਇਹ ਡਰਾਅ ਕੱਢਿਆ ਗਿਆ ਸੀਗਾ, ਜਿਹਦਾ ਕਟ ਆਫ ਰੇਂਜ ਸਕੋਰ ਜਿਹੜਾ ਉਹ ਸਿਰਫ ਤੇਤੀ ਹੈਗਾ। ਹੁਣ ਇਸ ਨੂੰ ਸਮਝ ਲੈਂਦੇ ਆ ਕਿ ਇਹਦੇ ਅੰਡਰ ਕਿਹੜੇ-ਕਿਹੜੇ ਐਨਓਸੀ ਕੋਡ ਨੂੰ ਜਾਰੀ ਕੀਤਾ ਇਹਨਾਂ ਨੇ ਇਨਵੀਟੇਸ਼ਨ। ਤਿੰਨ ਇੱਕ ਇੱਕ ਜ਼ੀਰੋ ਜ਼ੀਰੋ ਐਨਓਸੀ ਕੋਡ, ਤਿੰਨ ਇੱਕ ਇੱਕ ਜ਼ੀਰੋ ਇੱਕ, ਤਿੰਨ ਇੱਕ ਇੱਕ ਜ਼ੀਰੋ ਦੋ, ਇਹਨਾਂ ਤਿੰਨ ਐਨਓਸੀ ਕੋਡ ਦੇ ਅੰਡਰ ਜਿਹੜਾ ਹੈ ਉਹ ਇਨਵੀਟੇਸ਼ਨ ਭੇਜੇ ਗਏ ਨੇ। ਇਹਦੇ ਵਿੱਚ ਸਪੈਸ਼ਲਿਸਟ ਇਨ ਸਰਜਰੀ ਹੈ, specialist in clinical and laboratory medicine ਹੈ, ਉਦੋਂ ਬਾਅਦ general practitioner and family physician ਆਉਂਦੇ ਆ, ਜਿਨ੍ਹਾਂ ਨੂੰ ਇਹ ਇਨਵੀਟੇਸ਼ਨ ਭੇਜੇ ਗਏ ਹੈਗੇ ਆ। ਉਦੋਂ ਬਾਅਦ ਆਪਾਂ ਦੂਜੇ ਨੰਬਰ ਤੇ ਆ ਜਾਂਦੇ ਆ। ਚੌਦਾਂ ਇਨਵੀਟੇਸ਼ਨ ਇਸ਼ੂ ਕੀਤੇ ਗਏ ਆ ਤੇ ਟਾਰਗੇਟਡ ਡਰਾਅ ਜਿਹੜਾ ਉਹ ਆਰ ਈ ਡੀ I, ਯਾਨੀ ਕਿ ਰੈਡੀ ਜਿਹਨੂੰ ਕਹਿੰਦੇ ਆ, ਉਹਦੇ ਅੰਡਰ ਇਹ ਇਨਵੀਟੇਸ਼ਨ ਭੇਜੇ ਗਏ ਨੇ। ਸਿਰਫ ਚੁਤਾਲੀ ਇਹਦਾ ਕਟ ਆਫ ਸਕੋਰ ਗਿਆ ਹੈਗਾ। ਹੁਣ ਇਹਦੇ ਵਿੱਚ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਸਕਰੀਨਸ਼ਾਟ ਦਿਖਾਣਾ, ਉਹ ਸਮਝੋ।
ਸਕਰੀਨਸ਼ਾਟ ਦੇਖੋ। ਓਨਟਾਰੀਓ Immigration ਨੋਮਨੀ ਪ੍ਰੋਗਰਾਮ ਦੇ ਅੰਡਰ ਜਿਹੜਾ ਲਾਂਚ ਕੀਤਾ ਗਿਆ ਸੀ Regional Economic Development through Immigration, R E D I, ਇਹ ਇੱਕ ਸਾਲ ਦਾ ਪਾਇਲਟ ਪ੍ਰੋਜੈਕਟ ਸੀਗਾ ਜਿਹੜਾ ਦੋ ਜਨਵਰੀ ਦੋ ਹਜ਼ਾਰ ਪੱਚੀ ਨੂੰ ਸ਼ੁਰੂ ਹੋਇਆ ਸੀਗਾ ਤੇ ਦਸੰਬਰ ਇਕੱਤੀ ਦੋ ਹਜ਼ਾਰ ਪੱਚੀ ਨੂੰ ਖਤਮ ਹੋ ਗਿਆ ਸੀਗਾ। ਹੁਣ ਇਹਦੇ ਅੰਡਰ ਕੀ ਸੀਗਾ? ਲੈਨਾਰਕ ਕਾਉਂਟੀ, ਲੀਡਸ ਐਂਡ ਗ੍ਰੈਨਵਿਲ, ਸਾਰਨੀਆ, ਲੈਂਬਟਨ ਤੇ ਥੰਡਰ ਬੇ, ਇਹ ਚਾਰ ਕਾਉਂਟੀਜ਼ ਆਉਂਦੇ ਸੀਗੀ। ਜਿਨ੍ਹਾਂ ਨੇ ਇੱਥੋਂ O I N P ਦੇ ਅੰਡਰ ਫਾਈਲ ਲਾਈ ਹੈ ਤਾਂ ਉਹਨਾਂ ਨੂੰ ਇਨਵੀਟੇਸ਼ਨ ਭੇਜੇ ਜਾਂਦੇ ਸੀਗੇ। ਇਹਦੀ ਕੋਈ ਅਲੱਗ ਤੋਂ ਐਪਲੀਕੇਸ਼ਨ ਨਹੀਂ ਸੀ ਹੁੰਦੀ, O I N P ਦੇ ਵਿੱਚੋਂ ਹੀ ਸਿਲੈਕਟ ਕੀਤਾ ਜਾਂਦਾ ਸੀਗਾ ਇਹਨਾਂ ਕਾਉਂਟੀਜ਼ ਦੇ ਅੰਦਰੋਂ ਜੇਕਰ ਕਿਸੇ ਨੇ O I N P ਦੇ ਲਈ ਐਪਲੀਕੇਸ਼ਨ ਲਗਾਈ ਸੀਗੀ। ਹੁਣ ਇਹ ਪ੍ਰੋਗਰਾਮ ਤਾਂ ਖਤਮ ਹੋ ਗਿਆ, ਪਰ ਇਹਦੇ ਅੰਡਰ ਜਿਹੜੇ ਆ ਉਹ ਇਨਵੀਟੇਸ਼ਨ ਭੇਜੇ ਗਏ ਹੈਗੇ ਆ। ਇਹਦੀ ਅਲੱਗ ਤੋਂ ਫਾਈਲਿੰਗ ਨਹੀਂ ਹੁੰਦੀ, ਇਸ ਕਰਕੇ ਕੋਈ ਇਸ਼ੂ ਨਹੀਂਗਾ ਹੈਗਾ। ਜੋ ਤੁਸੀਂ ਫਾਈਲਿੰਗ ਕੀਤੀ ਹੋਈ ਹੈ, ਮਤਲਬ ਜਿਹੜੀ ਫਾਈਲਿੰਗ ਹੋਈ ਹੋਈ ਆ ਆਲਰੇਡੀ, ਜਿਹੜੀ ਫਾਈਲ ਸਬਮਿਟ ਹੈ, ਇਹਨਾਂ ਏਰੀਆਜ਼ ਤੋਂ ਸਬਮਿਟ ਹੈ, ਤਾਂ ਉਹਨਾਂ ਨੂੰ ਇਨਵੀਟੇਸ਼ਨ ਭੇਜ ਦਿੱਤੇ ਗਏ ਤੇ ਉਹਦਾ ਮਤਲਬ ਹੋ ਗਿਆ ਕਿ R E D I ਦੇ ਅੰਡਰ ਇਨਵੀਟੇਸ਼ਨ ਭੇਜੇ ਗਏ। ਜਿਹੜਾ ਕੁਐਸਚਨ ਹੈ ਕਿ ਭਈ ਇਹ ਪ੍ਰੋਗਰਾਮ ਜੋ ਖਤਮ ਹੋ ਗਿਆ, ਫਿਰ ਕਿਉਂ ਭੇਜੇ ਗਏ? ਇਸ ਏਰੀਆ ਤੋਂ ਇਨਵੀਟੇਸ਼ਨ ਭੇਜੇ ਗਏ ਨੇ, ਇਹਨੂੰ ਟਾਰਗੇਟ ਕੀਤਾ ਗਿਆ ਹੈਗਾ ਹੈ। ਇਹ ਚੀਜ਼ ਇਸ ਢੰਗ ਤਰੀਕੇ ਨਾਲ ਤੁਸੀਂ ਸਮਝ ਸਕਦੇ ਹੋ। ਹੁਣ ਇਹਦੇ ਅੰਡਰ ਜਿਹੜੇ ਇਨਵੀਟੇਸ਼ਨ ਇਸ਼ੂ ਕੀਤੇ ਗਏ ਨੇ, ਉਹ ਕਿੰਨਾ ਕਿੰਨਾ ਨੂੰ ਕੀਤੇ ਗਏ ਆ, ਹੁਣ ਉਹ ਚੀਜ਼ ਵੀ ਸਮਝ ਲਓ। ਇਹਦੇ ਅੰਦਰ ਐਨਓਸੀ ਕੋਡ ਬਾਰਾਂ ਦੋ ਸੌ, ਇੱਕੀ ਦੋ ਸੌ ਬਾਈ, ਇੱਕੀ ਦੋ ਸੌ ਇਕੱਤੀ, ਇਕੱਤੀ ਤਿੰਨ ਸੌ ਇੱਕ, ਤੇਤੀ ਇੱਕ ਸੌ ਦੋ ਤੇ ਬਿਆਲੀ ਦੋ ਸੌ ਦੋ, ਜਿਹਦੇ ਵਿੱਚ early childhood educator and assistant ਆਉਂਦੇ ਆ। ਇਹਨਾਂ ਨੂੰ ਇਹ ਇਨਵੀਟੇਸ਼ਨ ਇਸ਼ੂ ਕੀਤੇ ਗਏ ਹੈਗੇ ਨੇ R E D I ਦੇ ਅੰਡਰ, ਯਾਨੀ ਕਿ ਇਸ ਇਹਨਾਂ ਚਾਰ ਕਾਉਂਟੀਜ਼ ਤੋਂ ਜਿਨ੍ਹਾਂ ਨੇ ਐਪਲੀਕੇਸ਼ਨ O I N P ਵਾਸਤੇ ਲਗਾਈ ਸੀਗੀ, ਉਹਨਾਂ ਨੂੰ ਇਹ ਇਨਵੀਟੇਸ਼ਨ ਭੇਜੇ ਗਏ ਨੇ ਤੇ ਚੌਦਾਂ ਇਨਵੀਟੇਸ਼ਨ ਭੇਜੇ ਗਏ ਨੇ ਇਹਦੇ ਅੰਡਰ। ਉਦੋਂ ਬਾਅਦ ਛੇ ਸੌ ਚੌਂਤੀ ਸਭ ਤੋਂ ਜ਼ਿਆਦਾ, ਸਭ ਤੋਂ ਹਾਈਐਸਟ ਇਨਵੀਟੇਸ਼ਨ ਭੇਜੇ ਗਏ ਨੇ ਫੋਰਨ ਵਰਕਰ ਸਟਰੀਮ ਦੇ ਅੰਡਰ ਤੇ ਇਹਦੇ ਵਿੱਚ health care occupation, early childhood educator ਤੇ ਅਸਿਸਟੈਂਟ ਇਹ ਸ਼ਾਮਲ ਨੇ। ਇਹਨਾਂ ਨੂੰ ਟਾਰਗੇਟ ਕੀਤਾ ਗਿਆ ਹੈਗਾ। ਇਹਦੇ ਵਿੱਚ ਜਿਹੜਾ ਕਟ ਆਫ ਸਕੋਰ ਗਿਆ ਉਹ ਛੱਤੀ ਐਂਡ ਅਬਵ, ਯਾਨੀ ਸਿਰਫ ਛੱਤੀ ਤੋਂ ਉੱਪਰ ਜਿਨ੍ਹਾਂ ਦਾ ਸਕੋਰ ਸੀਗਾ, ਉਹਨਾਂ ਨੂੰ ਇਹ ਇਨਵੀਟੇਸ਼ਨ ਆਏ ਹੋਣਗੇ। ਹੁਣ ਕਿੰਨਾ ਕਿੰਨਾ ਨੂੰ ਇਹ ਇਨਵੀਟੇਸ਼ਨ ਆਏ ਆ ਜਿਨ੍ਹਾਂ ਦਾ ਸਕੋਰ ਛੱਤੀ ਤੋਂ ਉੱਪਰ ਹੈ, ਉਹ ਵੀ ਦੇਖੋ। ਇਹਦੇ ਵਿੱਚ ਨਰਸਿੰਗ ਕੋਆਰਡੀਨੇਟਰ ਐਂਡ ਸੁਪਰਵਾਈਜ਼ਰਸ ਆਉਂਦੇ ਆ ਇਕੱਤੀ ਤਿੰਨ ਸੌ, ਉਹਤੋਂ ਬਾਅਦ ਇਕੱਤੀ ਤਿੰਨ ਸੌ ਇੱਕ, ਇਕੱਤੀ ਤਿੰਨ ਸੌ ਦੋ, ਇਕੱਤੀ ਤਿੰਨ ਸੌ ਤਿੰਨ, ਇਕੱਤੀ ਸੌਰੀ ਬੱਤੀ ਇੱਕ ਸੌ ਇੱਕ, ਫਿਰ ਤੇਤੀ ਇੱਕ ਸੌ ਦੋ ਤੇ ਬਿਆਲੀ ਦੋ ਸੌ ਦੋ, ਜਿਹਦੇ ਵਿੱਚ ਅਰਲੀ ਚਾਈਲਡਹੁੱਡ ਐਡੂਕੇਟਰ ਤੇ ਅਸਿਸਟੈਂਟ ਆਉਂਦੇ ਆ। ਜੇਕਰ ਇਹਨਾਂ ਦਾ ਸਕੋਰ ਛੱਤੀ ਤੋਂ ਉੱਪਰ ਸੀਗਾ ਤਾਂ ਇਹਨਾਂ ਨੂੰ ਇਨਵੀਟੇਸ਼ਨ ਆਇਆ ਹੋਵੇਗਾ ਤੇ ਇਹਦੇ ਵਿੱਚ ਇਹਨਾਂ ਨੇ ਛੇ ਸੌ ਤੋਂ ਵੀ ਉੱਪਰ ਉੱਪਰ, ਯਾਨੀ ਛੇ ਸੌ ਚੌਂਤੀ ਲੋਕਾਂ ਨੂੰ ਇਨਵਾਈਟ ਕੀਤਾ ਤੇ ਸਿਰਫ ਛੱਤੀ ਕਟ ਆਫ ਸਕੋਰ ਜਿਹੜਾ ਉਹ ਗਿਆ ਹੈਗਾ। ਇਹ ਸੀਗੀ ਫੋਰਨ ਵਰਕਰ ਸਟਰੀਮ ਦਾ ਓਵਰਵਿਊ। ਇਹਦੇ ਵਿੱਚ ਕਿਹੜੇ ਐਨਓਸੀ ਕੋਡ ਦੇ ਅੰਦਰ ਕਿੰਨੇ ਇਨਵੀਟੇਸ਼ਨ ਭੇਜੇ ਗਏ, ਇਨ ਡਿਟੇਲ ਆਪਾਂ ਡਿਸਕਸ ਕੀਤਾ। ਹੁਣ ਆਪਾਂ ਆ ਜਾਂਦੇ ਹਾਂ ਦੂਜੀ ਸਟਰੀਮ।
ਦੂਜੀ ਸਟਰੀਮ ਕਿਹੜੀ ਹੈ? International student stream. Job offer ਇਹਦੇ ਵਿੱਚ ਚਾਹੀਦਾ ਹੁੰਦਾ ਤੁਹਾਨੂੰ। ਇਹਦੇ ਵਿੱਚ ਦੋ ਹਿੱਸਿਆਂ ਦੇ ਵਿੱਚ ਇਹਨੂੰ ਇਨਵੀਟੇਸ਼ਨ ਭੇਜੇ ਗਏ ਨੇ। ਪਹਿਲਾ ਹਿੱਸਾ ਹੈ, ਛੱਬੀ ਇਨਵੀਟੇਸ਼ਨ ਭੇਜੇ ਗਏ ਨੇ ਤੇ R E D I ਨੂੰ ਟਾਰਗੇਟ ਕੀਤਾ ਗਿਆ, ਨਹੀਂ ਰੈਡੀ ਨੂੰ ਟਾਰਗੇਟ ਕੀਤਾ ਗਿਆ। ਰੈਡੀ ਨੂੰ ਐਕਸਪਲੇਨ ਮੈਂ ਪਹਿਲਾਂ ਕਰ ਚੁੱਕਾ, ਉਹਨੂੰ ਬਾਰ-ਬਾਰ ਐਕਸਪਲੇਨ ਨਹੀਂ ਕਰਾਂਗਾ। ਉਣਾਸਠ ਇਹਦਾ ਕੱਟ ਆਫ ਸਕੋਰ ਸੀਗਾ ਤੇ ਹੁਣ ਆਪਾਂ ਇਹ ਸਮਝ ਲੈਂਦੇ ਹਾਂ ਕਿ ਉਣਾਸਠ ਦੇ ਉੱਤੇ ਕਿੰਨੇ ਆਕੂਪੇਸ਼ਨਸ ਜਿਹੜੇ ਨੇ ਉਹ ਉਹ ਬੇਸ ਸੀਗੇ ਜਿਨ੍ਹਾਂ ਨੂੰ ਇਹ ਇਨਵੀਟੇਸ਼ਨ ਭੇਜੇ ਗਏ ਨੇ ਤੇ ਜਿਹੜੇ R E D I ਦੇ ਅੰਡਰ ਆਉਂਦੇ ਆ। N O C code ਬਾਰਾਂ ਇੱਕ ਸੌ ਗਿਆਰਾਂ, N O C code ਬਾਰਾਂ ਦੋ ਸੌ, ਤੇਰਾਂ ਇੱਕ ਸੌ ਗਿਆਰਾਂ, ਦੋ ਸੌ ਬਾਈ ਬੱਤੀ, ਦੋ ਸੌ ਤੇਈ ਦਸ, ਬੱਤੀ ਇੱਕ ਸੌ ਇੱਕ, ਉਦੋਂ ਬਾਅਦ ਤੇਤੀ ਇੱਕ ਸੌ ਦੋ, ਤੇਤੀ ਇੱਕ ਸੌ ਤਿੰਨ, ਬਿਆਲੀ ਦੋ ਸੌ ਇੱਕ, ਬਿਆਲੀ ਦੋ ਸੌ ਦੋ ਤੇ ਉਸ ਤੋਂ ਬਾਅਦ ਆ ਜਾਂਦਾ ਬਵੰਜਾ ਇੱਕ ਸੌ ਵੀਹ। ਸੋ ਇੰਨਿਆਂ ਨੂੰ ਇਨਵੀਟੇਸ਼ਨ ਭੇਜੇ ਗਏ ਹੈਗੇ ਨੇ R E D I ਦੇ ਅੰਡਰ ਜਿਹੜੇ ਆਉਂਦੇ ਸੀ, ਜਿਨ੍ਹਾਂ ਕੋਲ ਜੌਬ ਆਫਰ ਉਹਨਾਂ ਚਾਰ ਕਮਿਊਨਿਟੀਜ਼ ਤੋਂ ਸੀਗਾ ਜਿਨ੍ਹਾਂ ਨੂੰ ਆਪਾਂ ਪਹਿਲਾਂ ਐਕਸਪਲੇਨ ਕਰ ਚੁੱਕੇ ਹਾਂ। ਉਣਾਸਠ ਇਹਨਾਂ ਦਾ ਕੱਟ ਆਫ ਸਕੋਰ ਗਿਆ ਹੈਗਾ। ਹੁਣ ਇੰਟਰਨੈਸ਼ਨਲ ਸਟੂਡੈਂਟ ਸਟਰੀਮ 'ਚ ਦੂਜੀ ਆ ਜਾਂਦੇ ਆ, ਜਿਹਦੇ ਵਿੱਚ ਸਭ ਤੋਂ ਹਾਈਐਸਟ ਇਨਵੀਟੇਸ਼ਨ ਭੇਜੇ ਗਏ ਨੇ ਤੇ ਜਿਹੜਾ ਡਰਾਅ ਦਾ ਮੇਨ ਪਾਰਟ ਹੈ, ਸਭ ਤੋਂ ਜ਼ਿਆਦਾ ਇਨਵੀਟੇਸ਼ਨ ਨਹੀਂ, ਹਜ਼ਾਰਾਂ ਇਨਵੀਟੇਸ਼ਨ ਭੇਜੇ ਗਏ ਨੇ, ਇੱਕ ਹਜ਼ਾਰ ਪੰਦਰਾਂ ਇਨਵੀਟੇਸ਼ਨ ਭੇਜੇ ਗਏ ਨੇ ਤੇ ਇਹਦਾ ਛਪੰਜਾ ਸਕੋਰ ਜਿਹੜਾ ਉਹ ਗਿਆ ਤੇ ਹੈਲਥ ਕੇਅਰ ਓਕੂਪੇਸ਼ਨ ਤੇ ਅਰਲੀ ਚਾਈਲਡਹੁੱਡ ਐਜੂਕੇਟਰ ਤੇ ਅਸਿਸਟੈਂਟ ਨੂੰ ਇਹਦੇ ਵਿੱਚ ਪਹਿਲ ਦਿੱਤੀ ਗਈ ਹੈਗੀ ਹੈ, ਉਹਨਾਂ ਨੂੰ ਇਨਵਾਈਟ ਕੀਤਾ ਗਿਆ ਹੈਗਾ। ਹੁਣ ਕਿਹੜੇ ਉਹ ਇੱਕ ਹਜ਼ਾਰ ਪੰਦਰਾਂ ਲੱਕੀ ਕਹਿ ਸਕਦੇ ਹੋ ਤੁਸੀਂ ਕਿ ਉਹ ਹੈਗੇ ਨੇ ਕੈਂਡੀਡੇਟ ਜਿਨ੍ਹਾਂ ਨੂੰ ਇਨਵੀਟੇਸ਼ਨ ਗਿਆ ਹੋਵੇਗਾ। ਇਹਦੇ ਵਿੱਚ ਐਨਓਸੀ ਕੋਡ ਆ ਜਾਂਦਾ ਇਕੱਤੀ ਤਿੰਨ ਸੌ, ਇਕੱਤੀ ਤਿੰਨ ਸੌ ਇੱਕ, ਇਕੱਤੀ ਤਿੰਨ ਸੌ ਦੋ, ਇਕੱਤੀ ਤਿੰਨ ਸੌ ਤਿੰਨ, ਬੱਤੀ ਇੱਕ ਸੌ ਇੱਕ, ਤੇਤੀ ਇੱਕ ਸੌ ਦੋ ਤੇ ਬਿਆਲੀ ਦੋ ਸੌ ਦੋ। ਇਹਨਾਂ ਐਨਓਸੀ ਕੋਡ ਦੇ ਅੰਦਰ ਜਿਹੜਾ ਵਾ ਉਹ ਇਨਵੀਟੇਸ਼ਨ ਭੇਜੇ ਗਏ ਨੇ ਇੰਟਰਨੈਸ਼ਨਲ ਸਟੂਡੈਂਟ ਸਟਰੀਮ ਦੇ ਅੰਦਰ, ਜਿਨ੍ਹਾਂ ਦਾ ਸਕੋਰ ਛਪੰਜਾ ਤੋਂ ਜ਼ਿਆਦਾ ਸੀਗਾ ਤੇ ਇੱਕ ਹਜ਼ਾਰ ਪੰਦਰਾਂ ਇਨਵੀਟੇਸ਼ਨ ਇਹਦੇ ਅੰਡਰ ਇਸ਼ੂ ਕੀਤੇ ਗਏ ਆ। ਇਹ ਇਹਨਾਂ ਐਨਓਸੀ ਕੋਡ ਦੇ ਅੰਡਰ ਇਸ਼ੂ ਕੀਤੇ ਗਏ ਹੈਗੇ ਆ। ਇਹਨਾਂ ਐਨਓਸੀ ਕੋਡ ਦੇ ਅੰਦਰ ਹੀ employer job offer foreign worker stream ਦੇ ਅੰਡਰ ਜਿਨ੍ਹਾਂ ਦਾ ਛੱਤੀ ਸਕੋਰ ਸੀਗਾ, ਇਹਨਾਂ ਦੇ ਅੰਡਰ ਹੀ ਉਹਨਾਂ ਨੂੰ ਵੀ ਇਨਵੀਟੇਸ਼ਨ ਭੇਜਿਆ ਗਿਆ ਸੀਗਾ। ਸੋ ਇਹਨਾਂ ਦੋਵਾਂ ਦਾ ਐਨਓਸੀ ਕੋਡ ਜਿਹੜਾ ਉਹ ਸੇਮ ਹੈਗਾ, ਇਹ ਚੀਜ਼ ਸਮਝੋ, ਕਿਤੇ ਕਨਫਿਊਜ਼ ਨਾ ਹੋ ਜਾਓ। ਹੁਣ ਆਪਣੀ ਬਚਦੀ ਹੈ ਲਾਸਟ ਸਟਰੀਮ। ਲਾਸਟ ਸਟਰੀਮ ਕਿਹੜੀ ਆ ਜਾਂਦੀ ਹੈ? Employer job offer in demand skill stream. ਇਹਨੂੰ ਜਿਹੜਾ ਟਾਰਗੇਟ ਡਰਾਅ ਹੈ ਉਹ R E D I ਨੂੰ ਸਿਰਫ ਟਾਰਗੇਟ ਕੀਤਾ ਗਿਆ, ਉਹਨਾਂ ਚਾਰ ਕਾਉਂਟੀਜ਼ ਤੋਂ ਜਿਨ੍ਹਾਂ ਨੇ ਐਪਲੀਕੇਸ਼ਨ ਮੂਵ ਕੀਤੀ ਸੀਗੀ O I N P ਦੇ ਅੰਡਰ ਵਿਦ ਜੌਬ ਆਫਰ, ਤੇ ਜੇਕਰ ਉਹ ਇਹਨਾਂ ਐਨਓਸੀ ਕੋਡ ਦੇ ਅੰਦਰ ਆਂਦੇ ਸੀਗੇ ਜਿਹੜੇ ਮੈਂ ਅੱਗੇ ਦੱਸਣ ਜਾ ਰਿਹਾ, ਤਾਂ ਉਹਨਾਂ ਨੂੰ ਇਨਵੀਟੇਸ਼ਨ ਆਇਆ ਹੋਵੇਗਾ। ਸਿਰਫ ਚੌਂਤੀ ਕੱਟ ਆਫ ਦੇ ਉੱਤੇ ਇਹ ਇਨਵੀਟੇਸ਼ਨ ਗਏ ਨੇ ਤੇ ਸਿਰਫ ਸੱਤ ਕੈਂਡੀਡੇਟ ਨੂੰ ਇਹ ਇਨਵੀਟੇਸ਼ਨ ਭੇਜੇ ਗਏ ਨੇ। ਹੁਣ ਉਹ ਲੱਕੀ ਇਨਵੀਟੇਸ਼ਨ ਕਿਹੜੇ ਨੇ ਸਮਝੋ।
ਚੁਤਾਲੀ ਇੱਕ ਸੌ ਇੱਕ, ਪਚੱਤਰ ਇੱਕ ਸੌ ਇੱਕ, ਚੁਰਾਨਵੇਂ ਇੱਕ ਸੌ, ਚੁਰਾਨਵੇਂ ਇੱਕ ਸੌ ਗਿਆਰਾਂ, ਚੁਰਾਨਵੇਂ ਇੱਕ ਸੌ ਚਾਲੀ। ਇਹ ਟੋਟਲ ਪੰਜ ਨੌਕ ਕੋਡ ਨੇ ਜਿਨ੍ਹਾਂ ਦੇ ਅੰਡਰ ਇਨਵੀਟੇਸ਼ਨ ਭੇਜੇ ਗਏ ਨੇ ਤੇ ਕੁੱਲ ਸੱਤ ਇਨਵੀਟੇਸ਼ਨ ਭੇਜੇ ਗਏ ਨੇ। ਤੇ ਟਾਰਗੇਟਡ ਏਰੀਆ ਜਿਹੜਾ ਸੀਗਾ ਇਹਨਾਂ ਦਾ, ਉਹ ਸੀਗਾ ਉਹ ਚਾਰ ਕਾਉਂਟੀ ਜਿਹੜੀਆਂ ਆਰ ਈ ਡੀ I ਦੇ ਅੰਡਰ ਆਉਂਦੀਆਂ ਸੀਗੀਆਂ। R E D I programme ਭਾਵੇਂ ਖਤਮ ਹੋ ਚੁੱਕਾ ਹੈ, ਪਰ ਇਹ ਚੀਜ਼ ਸਮਝੋ ਕਿ ਐਪਲੀਕੇਸ਼ਨ ਜਿਹੜੀ ਉਹਨਾਂ ਕਾਉਂਟੀਜ਼ ਤੋਂ ਜਾਂ ਉਹਨਾਂ ਏਰੀਆਜ਼ ਤੋਂ ਲੱਗੀ ਸੀਗੀ, ਉੱਥੋਂ ਇਨਵੀਟੇਸ਼ਨ ਭੇਜੇ ਗਏ ਨੇ, ਇਸ ਕਰਕੇ ਉੱਥੇ R E D I mention ਹੈਗਾ ਹੈ। ਅੱਛਾ, ਕੁਝ ਇੱਕ ਕੁਐਸਚਨ ਹੋ ਸਕਦੇ ਆ ਕਿ ਭਈ ਸਾਨੂੰ ਇਨਵੀਟੇਸ਼ਨ ਨਹੀਂ ਆਇਆ, ਸਾਡਾ ਐਨਓਸੀ ਕੋਡ ਇਹ ਇਹਦੇ ਅੰਡਰ ਆਂਦਾ ਸੀਗਾ। ਹੁਣ ਇੱਕ ਚੀਜ਼ ਸਮਝੋ, ਜਿੱਥੇ R E D I ਨੂੰ ਟਾਰਗੇਟ ਕੀਤਾ ਗਿਆ, ਜੇਕਰ ਤੁਸੀਂ ਉਹ ਐਨਓਸੀ ਕੋਡ ਦੇਖ ਰਹੇ ਹੋ ਤੇ ਤੁਸੀਂ ਉਹਨਾਂ ਚਾਰ ਕਮਿਊਨਿਟੀਜ਼ ਤੋਂ ਅਲੱਗ ਰਹਿ ਰਹੇ ਹੋ, ਉੱਥੇ ਉਸ ਏਰੀਆ 'ਚ ਨਹੀਂ ਰਹਿ ਰਹੇ, ਤੁਹਾਨੂੰ ਇਨਵੀਟੇਸ਼ਨ ਨਹੀਂ ਆਇਆ ਹੋਵੇਗਾ। ਸੋ ਮੇਲ ਤੁਹਾਨੂੰ ਨਹੀਂ ਆਈ ਹੋਵੇਗੀ, ਟੈਨਸ਼ਨ ਨਹੀਂ ਲੈਣੀ ਹੈਗੀ, ਤੁਹਾਡਾ ਨੰਬਰ ਵੀ ਆ ਜਾਏਗਾ, ਬਾਬਾ ਮਿਹਰ ਕਰੇਗਾ। ਉਸ ਤੋਂ ਬਾਅਦ ਜਿਹੜੇ ਟਾਰਗੇਟਡ ਆਕੂਪੇਸ਼ਨ ਸੀਗੇ, ਜੇਕਰ ਉਹਨਾਂ ਆਕੂਪੇਸ਼ਨ ਨੂੰ ਤੁਸੀਂ ਟਾਰਗੇਟ ਨਹੀਂ ਕਰਦੇ, O I N P ਦੇ ਅੰਡਰ ਫਾਈਲ ਲਾਈ ਸੀਗੀ, ਤਾਂ ਤੁਹਾਨੂੰ ਇਨਵੀਟੇਸ਼ਨ ਨਹੀਂ ਆਇਆ ਹੋਵੇਗਾ। ਅੱਜ ਦੇ ਵੀਡੀਓ ਦੇ ਵਿੱਚ ਹੁਣ ਇੰਨਾ ਹੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਤੁਹਾਨੂੰ ਡੈਡੀਕੇਟਡ ਚੈਨਲ ਹੈ, ਇੱਥੇ ਤੁਹਾਡੇ ਹਿਸਾਬ ਦੇ ਨਾਲ ਚੀਜ਼ਾਂ ਹੁੰਦੀਆਂ ਨੇ, ਪ੍ਰਮੋਸ਼ਨਲ ਕੰਟੈਂਟ ਨਹੀਂ ਹੁੰਦਾ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਦੱਬ ਕੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।